ਇਹ ਕਿਸੇ ਬੰਦੇ ਨੂੰ, ਪਸ਼ੂ ਨੂੰ, ਵਾਹਨ ਨੂੰ, ਮਿੱਤਰ ਕੀੜੇ ਨੂੰ, ਗੰਡੋਇਆ, ਮੱਕੜੀ, ਚੇਚੂਆ, ਇਹ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੀ। ਦੂਜੀ ਗੱਲ, ਨਚੀਨੋ ਦੀ, ਜਾਪਾਨ ਦੀ ਕਟਾਨਾ ਦੇ ਵਿੱਚ ਕੀ ਇੱਕ ਤਾਕਤ ਹੈ, ਜਦੋਂ ਤੁਸੀਂ ਸਪਰੇਅ ਕਰਕੇ ਇਹਨੂੰ ਬਾਹਰ ਆ ਗਏ, ਹਿੰਦੁਸਤਾਨ ਦੀ ਇਕਲੌਤੀ ਦਵਾਈ ਹੈ ਕਿਸਾਨ ਦੋਸਤੋ, ਜਿਹੜੀ ਕਿ ਰੇਨ ਕੋਟਡ ਹੈ। ਤੁਸੀਂ ਸਪਰੇਅ ਕਰਕੇ ਬਾਹਰ ਆ ਗਏ, ਖੁਦਾ ਨਾ ਖਾਸਤਾ ਮੌਸਮ 'ਚ ਤਬਦੀਲੀ ਆ ਗਈ, 3-4 ਘੰਟਿਆਂ ਬਾਅਦ ਹੀ ਬਾਰਿਸ਼ ਪੈ ਗਈ। ਕਿਸਾਨ ਦੋਸਤੋ, 3 ਘੰਟੇ ਬਾਰਿਸ਼ ਤੋਂ ਬਾਅਦ ਵੀ ਇਹਦਾ ਅਸਰ 25 ਤੋਂ 30 ਦਿਨ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਨੂੰ ਇਹ ਆਉਣ ਨਹੀਂ ਦਿੰਦੀ। ਦੂਜੀ ਗੱਲ, ਪਈ ਸੁੰਡੀ ਨੂੰ ਵੀ ਮਾਰ ਦਿੰਦੀ ਹੈ। ਸਭ ਤੋਂ ਮੇਨ ਗੱਲ ਕਿਸਾਨ ਦੋਸਤੋ ਕਟਾਨਾ ਦੀ, ਜਦੋਂ ਤੁਸੀਂ ਸਪਰੇਅ ਕਰਕੇ ਬਾਹਰ ਆ ਗਏ, ਜਦੋਂ ਤੁਸੀਂ ਤੀਜੇ ਦਿਨ ਖੇਤ ਜਾਓਗੇ, ਆਮ ਹੀ ਜਦੋਂ ਆਪਾਂ ਯੂਰੀਆ ਖਤਮ ਕਰਦੇ ਨਾ, ਆਪਣੇ ਉੱਚੀ ਨੀਵੀਆਂ ਦੌਗੀਆਂ ਹੁੰਦੀਆਂ, ਜਦੋਂ ਤੁਸੀਂ ਇਹਦੀ ਸਪਰੇਅ ਕਰ ਦੋਗੇ, ਚੌਥੇ ਪੰਜਵੇਂ ਦਿਨ ਖੇਤ ਜਾਓਗੇ, ਜਿਹੜੇ ਇਹਦੇ ਚ ਇਮਲਸੀਫਾਇਰ ਹੈ, ਇਹਨੇ ਉੱਚੇ ਨੀਵੇਂ ਬੂਝੇ ਆ ਫੱਟੀ ਵਾਂਗੂ ਬਰਾਬਰ ਕਰ ਦੇਣੇ ਆ, ਜਿਵੇਂ ਕਿਸੇ ਨੇ ਖੇਤ 'ਚ ਕਟਰ ਮਾਰਿਆ ਹੋਵੇ। ਕਹਿੰਦੇ ਆ, ਹੁਣ ਕਹਿਣਗੇ ਹੋਇਆ ਤਾਂ ਸੁੰਡੀ ਵਾਲੀ ਦਵਾਈ, ਪਰ ਇਹ ਉੱਚੇ ਨੀਵੇਂ ਬੂਝੇ ਕਿਉਂ ਬਰਾਬਰ ਕਰ ਦੂ? ਕਿਸਾਨ ਦੋਸਤੋ, ਇਹੀ ਤਾਂ ਇਹਦੀ ਕੁਆਲਿਟੀ ਹੈ। ਇਹ ਕੱਲੀ ਸੁੰਡੀ ਦੇ ਨਾਲ ਨਾਲ ਖੇਤ 'ਚ ਕਲੋਰੋਫਿਲ ਬੜੀ ਲਿਆਉਂਦੀ ਹੈ। ਕਲੋਰੋਫਿਲ ਦਾ ਮਤਲਬ ਕਿ ਹਰੇਵਾਈ ਬੜੀ ਆਉਂਦੀ ਹੈ। ਤੁਸੀਂ ਸਿੰਥੈਟਿਕ ਸਪਰੇਅ ਕਰ ਦਿਓ, ਮੈਂ ਕਹਿੰਦਾ ਸੁੰਡੀ ਮਰ ਜੂ, ਪਰ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਣਗੇ, ਖੜ ਪੱਕ ਜੇ ਹੋ ਜਾਣਗੇ। ਕਿਸਾਨ ਦੋਸਤੋ, ਇਹਦੀ ਸਪਰੇਅ ਕਰ ਦਿਓ, ਪੱਤੇ ਐ ਲਵੇ ਹੋ ਜਾਣਗੇ ਕਿ ਜਿਵੇਂ ਤੁਸੀਂ ਕੋਈ ਜਿੰਕ ਲੋਹੇ ਦੀ ਸਪਰੇਅ ਕੀਤੀ ਹੁੰਦੀ। ਮੈਂ ਨਹੀਂ ਕਹਿੰਦਾ ਨਹੀਂ ਜਿੰਕ ਲੋਹਾ, ਪਰ ਇਹਦੇ ਵਿੱਚ ਇਮਲਸੀਫਾਇਰ ਇਹੋ ਜਿਹੇ ਆ ਜਿਹੜੇ ਕਿ ਹਰਾ ਭਰਾ ਕਰ ਦਿੰਦੇ ਝੋਨੇ ਨੂੰ। ਕਿਸਾਨ ਦੋਸਤੋ, ਹੁਣ ਜਿੱਥੇ ਤੁਸੀਂ ਆਪਾਂ ਪਦਾਨ ਪਾਉਣੀ ਆ, ਕਾਰਟਪ ਪਾਉਣੀ ਆ, 8-800 ਨੂੰ ਕਿੱਲਾ ਪੈਂਦੀ ਆ, ਉਹਦੇ ਬਰਾਬਰ 'ਚ ਇਹ ਕਿਸਾਨ ਦੋਸਤੋ ਅੱਧੇ ਮੁੱਲ ਦੀ ਪੈਂਦੀ ਹੈ। ਨਾਲੇ ਤਾਂ ਆਪਣਾ ਮੁੱਲ ਅੱਧਾ ਲੱਗਿਆ, ਨਾਲੇ ਸਭ ਤੋਂ ਮੇਨ ਖਾਸੀਅਤ ਕਿ ਹਰਾ ਭਰਾ ਝੋਨਾ, ਗ੍ਰੀਨ ਲੇਬਲ ਸਪਰੇਅ, ਬੰਦੇ, ਪਸ਼ੂ, ਵਾਹਨ ਨੂੰ ਮਿੱਤਰ ਕੀੜਾ, ਗੰਡੋਇਆ, ਮੱਕੜੀ, ਚੇਚੂਆ, ਕਿਸੇ ਦਾ ਨੁਕਸਾਨ ਹੀ ਕੋਈ ਨਹੀਂ। ਕਿਸਾਨ ਦੋਸਤੋ, ਯਾਦ ਰੱਖਣੀ ਤਾਂ ਬਸ ਇੱਕ ਗੱਲ, ਜਾਂਦੇ ਜਾਂਦੇ 150 ਲੀਟਰ ਪਾਣੀ ਤੇ ਸਹੀ ਇਹਦੀ ਡੋਜ਼, ਆ ਦੋ ਚੀਜ਼ਾਂ ਨੂੰ ਗੌਰ ਰੱਖ ਕੇ ਸਪਰੇਅ ਕਰ ਦਿਓ। ਜਿਵੇਂ ਸਣੀ ਭਰਾ ਨੂੰ ਜਿਹੜੇ ਲੋਕਾਂ ਨੇ ਵੀ ਸ਼ੌਰੀ ਵਰਤੀ ਹੈ, ਯਾਦ ਕਰਦੇ ਆ ਨਾ, ਉਵੇਂ ਕਟਾਨਾ ਦੇ ਗੁਣ ਗਾਣਗੇ। ਮੈਂ ਅਗਲੀ ਵੀਡੀਓ ਵੀ ਵੀਰ ਰਸਤੇ ਸਾਹਿਬ ਵੀਰੇ ਦੇ ਚੈਨਲ ਤੇ ਲੈ ਕੇ ਆ ਰਿਹਾ ਕਿ ਇੱਕ ਸਪੈਸ਼ਲ ਫੰਗੀਸਾਈਡ ਜਿਹੜਾ ਕਿ ਇੱਕ ਵਾਰੀ ਸਪਰੇਅ ਕਰਨਾ ਤੇ 40 ਦਿਨ ਖੇਤ ਨਹੀਂ ਜਾਣਾ। ਅੱਗੇ ਕੀ ਹੁੰਦਾ ਸੀਗਾ, ਸ਼ੀਤ ਬਲਾਈਟ ਵਾਲੀ ਕਰਤੀ ਤਾਂ ਲੀਫ ਬਲਾਸਟ ਆ ਗਈ, ਲੀਫ ਬਲਾਸਟ ਵਾਲੀ ਕਰਤੀ ਤਾਂ ਧੌਣ ਮਰੋੜ ਆ ਗਈ, ਧੌਣ ਮਰੋੜ ਵਾਲੀ ਕਰਤੀ ਤਾਂ ਸ਼ੀਥ ਰੋੜ ਆ ਗਈ। ਆਉਣ ਵਾਲੀ ਵੀਡੀਓ ਆ ਰਹੀ ਹੈ, ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਸ਼ੇਅਰ ਕਰਕੇ ਰੱਖੋ ਤੇ ਮੇਰੀ ਨਵੀਆਂ ਨਵੀਆਂ ਵੀਡੀਓ ਦੀ ਜਾਣਕਾਰੀ ਲੈਣ ਲਈ ਸਾਹਿਬ ਵੀਰੇ ਦੇ ਚੈਨਲ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਮੈਂ।